ਲੈ ਵੀ ਮਿੱਤਰੋ ਤੁਹਾਨੂੰ ਇੱਕ ਚੀਜ਼ ਦਿਖਾਈਏ ਬੰਦੇ ਨੇ ਰੇਹੜੀ ਉੱਤੇ ਬਿਸਕੁਟਾਂ ਦੀ ਫੈਕਟਰੀ ਲਾਈ ਹੋਈ ਆ। ਆਹ ਦੇਖੋ ਤੁਹਾਡੇ ਸਾਹਮਣੇ ਤੁਰਤ ਬਣਾ ਕੇ ਬਿਸਕੁਟ ਦੇਊਗਾ। ਆਹ ਦੇਖੋ ਇਹਨੇ ਤਾਜ਼ੇ ਬਣਾਏ ਹੋਏ ਕੱਢੇ ਹੋਏ ਆ। ਆਹ ਇਹਦੀ ਭੱਠੀ ਆ ਰੇਹੜੀ ਦੇ ਉੱਤੇ ਫਿੱਟ ਕਰੀ ਹੋਈ ਆ। ਆਹ ਧੂਆਂ ਚੱਲੀ ਜਾਂਦਾ ਹੈ ਫੈਕਟਰੀ ਦਾ।
ਇੱਥੋਂ ਦੀ ਬਾਲਣ ਪੈ ਜਾਂਦਾ ਹੈ।
ਇੱਥੋਂ ਨਹੀਂ ਬਾਲਣ ਪੈਂਦਾ ਇਹ ਆਹ ਦੇਖੋ ਬਾਲਣ ਪਾਇਆ ਹੋਇਆ। ਤੁਹਾਡੇ ਸਾਹਮਣੇ ਬਿਸਕੁਟ ਬਣਾ ਕੇ ਬਹੁਤ ਸਵਾਦ ਆ ਯਾਰ, ਬਹੁਤ ਵਧੀਆ ਆਪਕਾ ਕੰਮ ਹੈ, ਬਹੁਤ ਵਧੀਆ ਆਈਡੀਆ ਹੈ। ਸਾਹਮਣੇ ਫੈਕਟਰੀ ਰੇੜੀ ਤੇ ਫਿੱਟ ਕਰੀ ਫਿਰਦਾ ਬਈ ਯਾਰ, ਕਮਾਲ ਆ। ਯੂਪੀ ਦੇ ਵਿੱਚ ਖੜੇ ਆ, ਮੁਜ਼ੱਫਰਨਗਰ ਦੇ ਵਿੱਚ ਰੇੜੀ ਦੇ ਉੱਤੇ ਫੈਕਟਰੀ ਬਾਈ ਬੰਦੇ ਨੇ ਲਾਈ ਹੋਈ ਹੈ। ਦੇਖੋ ਗਾਹਕ ਦੀ ਤਸੱਲੀ ਵੀ ਭਾਈ ਸਾਹਮਣੇ ਬਣਾਏ ਆ, ਤਾਜ਼ੇ ਆ, ਗਰਮ ਖਾਣੇ ਆ, ਠੰਡੇ ਖਾਣੇ, ਤੁਹਾਡੀ ਮਰਜ਼ੀ ਆ। ਇਹ ਚੀਜ਼ ਕੇ ਬਣੇ ਹੋਏ
ਖਾ ਗਰਮ ਗਰਮ।
जी ये सूजी बेसन के है।
ਸੂਜੀ ਔਰ ਬੇਸਨ ਕੇ ਠੀਕ ਹੈ, ਗਰਮ ਗਰਮ ਬੜੇ ਸਵਾਦ ਲੱਗਦੇ ਆ।
हाँ जी।
ਕਮਾਲ ਆ ਯਾਰ, ਘੈਂਟ ਲੱਗਿਆ ਬਾਈ ਤੇਰਾ ਆਈਡੀਆ ਯਾਰ। ਪ੍ਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਵੱਡੀ ਫੈਕਟਰੀ ਦੇ ਮਾਲਕ ਬਣੇ ਜਲਦੀ।
ਗੱਲ ਕੋਈ ਨਹੀਂ।
ਦੇਖੋ ਬਾਈ ਇੰਡੀਆ ਇਹ ਬਹੁਤ ਕੰਮ ਹੈ ਬਹੁਤ ਕਾਰ ਹੈ ਕਰਨ ਵਾਲਾ ਚਾਹੀਦਾ ਕੋਈ ਬਾਹਲੀ ਇਨਵੈਸਟਮੈਂਟ ਨਹੀਂ ਕੰਮ ਵਧੀਆ ਕੀ ਕਹਿੰਦੇ ਆ ਇਹ
फेमस कर दिया अंकल। और सब बढ़िया है। कर दिया फेमस।
ਫੇਮਸ ਦੇਖ ਤੇ ਅੱਛਾ ਤੂੰ ਨਾਤਾ ਨਹੀਂ ਨਹੀਂ ਤਾਂ ਕਰ ਦਿੰਦੇ ਹੈ
हाँ। हाँ। नया था। नया मैं ना क्या है।
ਤੂੰ ਨਾ ਕਿ।